ਪਹਿਲਾਂ ਵਾਲੀ ਵੀਡੀਓ ਨੂੰ ਬਾਈ ਤੁਸੀਂ ਬਹੁਤ ਸਾਰਾ ਜਿਹੜਾ ਸਾਨੂੰ ਪਿਆਰ ਦਿੱਤਾ ਹਨਾ, ਤੇ ਅੱਜ ਫਿਰ ਤੋਂ ਜਿਹੜੇ ਬਾਈ ਕੋਲੇ ਆਏ ਆ ਤੇ ਬਾਈ ਨੇ ਜਿਹੜਾ ਇੱਕ ਹੋਰ ਜਿਹੜਾ ਨਵਾਂ ਜਿਹੜਾ ਸ਼ਹਿਦ ਆ ਜਿਹੜਾ ਉਹ ਤਿਆਰ ਕੀਤਾ। ਤੇ ਆਜੋ ਤੁਹਾਨੂੰ ਬਾਈ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਆ ਉਹ ਕਿਹੜਾ ਸ਼ਹਿਦ ਆ ਜਿਹੜਾ ਬਾਈ ਨੇ ਤਿਆਰ ਕੀਤਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਂ ਦੱਸ ਦਿਓ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਲੇਲੇ ਵਾਲਾ ਤੇ ਆਪਣੀ ਜਿਹੜੀ ਸਟਾਲ ਹੁੰਦੀ ਹੈ ਤਲਵੰਡੀ ਤੋਂ ਰਾਮਾ ਰੋਡ ਤੋਂ ਨਾਰੀਆ ਪੈਟਰੋਲ ਪੰਪ ਦੇ ਕੋਲ ਕਿਲੋਮੀਟਰ ਅੱਗੇ ਜੀ। ਹੁਣ ਆਪਣੇ ਕੋਲੇ ਜਿਹੜੇ ਸ਼ਹਿਦ ਹੁੰਦੇ ਆ, ਸਭ ਤੋਂ ਪਹਿਲਾਂ ਤਾਂ ਜੀ ਹੁਣ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੁੰਦਾ ਵੀ ਖੰਡ ਤੋਂ ਸ਼ਹਿਦ ਤਿਆਰ ਹੁੰਦਾ ਹੈ, ਖੰਡ ਤੋਂ ਕਦੇ ਸ਼ਹਿਦ ਤਿਆਰ ਨਹੀਂ ਹੁੰਦਾ। ਇਹ ਆਪਣਾ ਮਸਕਟ ਹਨੀ ਵੱਜਦਾ ਜਿਹੜਾ ਸਰੋਂ ਦੇ ਫੁੱਲਾਂ ਤੋਂ ਤਿਆਰ ਹੁੰਦਾ ਜੀ। ਇਸ ਟਾਈਮ ਆਪਣਾ ਫਾਰਮ ਲੱਗਿਆ ਹਰਿਆਣੇ ਦੇ ਵਿੱਚ ਜੀ, ਕੁਝ ਬੀ ਕੀਪਰ ਰਾਜਸਥਾਨ ਦੇ ਵਿੱਚ ਹੈ, ਕੋਟਾ ਜਾਂ ਇੱਧਰ ਹਨੂਮਾਨਗੜ੍ਹ ਗੰਗਾਨਗਰ ਸਾਈਡ। ਜਿਹੜਾ ਅੱਜ ਕੱਲ੍ਹ ਸਰੋਂ ਦਾ ਸੀਜ਼ਨ ਚੱਲ ਰਿਹਾ ਜੀ, ਉਹ ਆਪਣੇ ਕੋਲੇ ਇਹ ਸ਼ਹਿਦ ਆ ਜੀ। ਇਹ ਜੰਮਿਆ ਹੋਇਆ ਬਿਲਕੁਲ, ਇਹ ਸਾਰਾ USA ਲੈ ਕੇ ਜਾਂਦਾ ਬਾਈ ਜੀ, ਆਪਣਾ ਬਾਹਰ ਐਕਸਪੋਰਟ ਹੁੰਦਾ ਹੈ। ਆਪਣੇ ਇੰਡੀਆ ਦੇ ਵਿੱਚ ਕਹਿੰਦੇ ਆ ਕਿ ਲੋਕ ਵੀ ਇਹ ਖੰਡ ਹੈ, ਬਾਈ ਜੀ ਇਹ ਖੰਡ ਨਹੀਂ ਹੈ। ਇਹਦਾ ਸ਼ਹਿਦ ਦਾ ਜੰਮਣਾ ਇੱਕ ਗੁਣ ਹੈਗਾ, ਸਰੋਂ ਦਾ ਸ਼ਹਿਦ ਜੰਮੇ ਹੀ ਹੁੰਦਾ ਗਾ ਤੇ ਸਭ ਤੋਂ ਵਧੀਆ ਚੀਜ਼ ਹੈ ਜੀ। ਕੁਝ ਸ਼ਹਿਦ ਨਹੀਂ ਜੰਮਦੇ। ਤੇ ਦੂਜਾ ਆਪਣੇ ਕੋਲੇ ਟਾਹਲੀ ਦੇ ਫੁੱਲਾਂ ਦਾ ਸ਼ਹਿਦ ਹੁੰਦਾ ਜੀ, ਟਾਹਲੀ, ਸਫੈਦਾ ਤੇ ਜੰਡੀ, ਇਹ ਤਿੰਨ ਤਰ੍ਹਾਂ ਦਾ ਸ਼ਹਿਦ ਹੈ ਜੀ। ਇਹ ਸ਼ਹਿਦ ਕੁਝ ਪਰਸੈਂਟ ਜੰਮ ਵੀ ਸਕਦਾ ਗਾ ਤੇ ਕੁਝ ਨਹੀਂ ਵੀ। ਤੇ ਦੂਜਾ ਆਪਣੇ ਕੋਲੇ ਬਾਈ ਜੀ ਬੀ ਪੋਲਨ ਹੁੰਦਾ ਜਿਹੜਾ ਕਿ ਸਰੋਂ ਦੇ ਫੁੱਲਾਂ ਤੋਂ ਪਰਾਗ ਇਕੱਠਾ ਕੀਤਾ ਹੁੰਦਾ ਗਾ। ਇਹ ਬਹੁਤ ਵਧੀਆ ਚੀਜ਼ ਹੈ ਜੀ ਸਿਹਤ ਲਈ, ਇਹਨੂੰ ਸ਼ੂਗਰ ਵੀ ਕੰਟਰੋਲ ਕਰਦਾ ਗਾ। ਇਹ ਬੀ ਪੋਲਨ ਤਾਕਤ ਵਾਸਤੇ ਵੀ ਹੈ। ਇਹਨੂੰ ਤੁਸੀਂ ਨੈੱਟ ਤੇ ਵੀ ਆਪਣਾ ਕੱਢ ਕੇ ਦੇਖ ਸਕਦੇ ਹੋ, YouTube ਤੇ ਭਰ ਕੇ ਦੇਖੋ ਬੀ ਪੋਲਨ, ਇਹ ਤੁਹਾਨੂੰ ਆਪੇ ਸਾਰੀਆਂ ਇਹਦੀਆਂ ਜਿਹੜੀਆਂ ਫਾਇਦੇ ਆ ਇਹਦੇ ਸਾਰੇ ਤੁਹਾਨੂੰ ਉਹਦੇ ਨੈੱਟ ਤੇ ਆ ਜਾਣਗੇ। ਇਹ ਚੀਜ਼ ਜ਼ਰੂਰ ਵਰਤੋ ਜੀ, ਬਹੁਤ ਵਧੀਆ ਚੀਜ਼ ਹੈ। ਦੂਜਾ
ਇੱਕ ਨਾ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਬਾਈ।
ਹਾਂ, ਲੋਕੇਸ਼ਨ ਆਪਣੀ ਜਦੋਂ ਤਲਵੰਡੀ ਸਾਬੋ ਤੋਂ ਆਉਣੇ ਆ, ਰਾਮੇ ਨੂੰ ਜਾਂਦੇ ਆ ਜੀ, ਨਾਰੀਆ ਪੈਟਰੋਲ ਪੰਪ ਮੇਨ ਰੋਡ ਤੇ ਜੱਜਲ ਟੱਪ ਕੇ ਜੀ। ਫਿਰ ਆਪਣੇ ਕੋਲੇ ਜੀ ਆਮਲੇ ਦਾ ਮੁਰੱਬਾ ਹੁੰਦਾ ਜੀ, ਇਹ ਲੀਵਰ ਲਈ ਬਹੁਤ ਚੰਗਾ ਜੀ, ਸ਼ਹਿਦ ਦੇ ਵਿੱਚ ਆ ਤਿਆਰ ਬਾਈ ਜੀ। ਠੀਕ ਆ ਬਾਈ ਜੀ?
ਠੀਕ ਹੈ ਜੀ।
ਹਾਂਜੀ, ਫਿਰ ਆਪਣੇ ਕੋਲੇ ਖਜੂਰਾਂ ਦਾ ਮੁਰੱਬਾ ਹੁੰਦਾ ਹੈ। ਖਜੂਰਾਂ ਦਾ ਮੁਰੱਬਾ ਜੀ ਇਹ ਜਿਹੜਾ ਆਪਾਂ ਸ਼ਹਿਦ ਦੇ ਵਿੱਚ ਤਿਆਰ ਕੀਤਾ ਹੈ, ਕਈ ਵਾਰੀ ਨਾ ਬੱਚੇ ਨੂੰ ਬਾਥਰੂਮ ਦੀ ਦਿੱਕਤ ਹੁੰਦੀ ਹੈ, ਸੁੱਤੇ ਪਏ ਦਾ ਬਾਥਰੂਮ ਨਿਕਲਦਾ, ਇਹ ਵੀ ਤੁਸੀਂ ਨੈੱਟ ਤੇ ਕੱਢ ਕੇ ਦੇਖ ਸਕਦੇ ਹੋ। ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ ਬੱਚਿਆਂ ਵਾਸਤੇ। ਤੇ ਦੂਸਰਾ ਆਪਣੇ ਕੋਲੇ ਡਰਾਈ ਫਰੂਟ ਦਾ ਮੁਰੱਬਾ ਹੁੰਦਾ ਜੀ, ਇਹ ਵੀ ਤਾਕਤ ਵਾਸਤੇ ਹੈ ਜੀ, ਬਹੁਤ ਵਧੀਆ ਚੀਜ਼ ਹੈ। ਇਹਦੇ ਵਿੱਚ ਸਾਰੇ ਡਰਾਈ ਫਰੂਟ ਪਾਏ ਹੋਏ ਨੇ। ਫਿਰ ਆਪਾਂ ਬਾਈ ਜੀ ਇੱਕ ਗੁਲਕੰਦ ਤਿਆਰ ਕੀਤੀ ਹੈ, ਇਹ ਵੀ ਡਰਾਈ ਫਰੂਟ ਕਾਫੀ ਆਈਟਮਾਂ ਪਾਈਆਂ ਨੇ, 6-7 ਤਰ੍ਹਾਂ ਦੀਆਂ ਇਹਦੇ ਵਿੱਚ ਆਈਟਮਾਂ ਪਾਈਆਂ ਬਾਈ ਜੀ। ਇਹ ਵੀ ਬਹੁਤ ਵਧੀਆ ਚੀਜ਼ ਹੈ ਤਾਕਤ ਵਾਸਤੇ। ਫਿਰ ਆਪਣੇ ਕੋਲੇ ਲਸਣ ਦਾ ਮੁਰੱਬਾ ਹੁੰਦਾ ਜੀ, ਇਹ ਪੁਰਾਣਾ 4 ਮਹੀਨੇ ਪੁਰਾਣਾ ਜੀ। ਖੂਨ ਗਾੜਾ ਹੋਵੇ, ਕੈਸਟਰੋਲ ਹੋਵੇ, ਕਿਸੇ ਨੂੰ ਦਿੱਕਤ ਹੁੰਦੀ ਹੈ ਤੇ ਉਹਦੇ ਲਈ ਬਹੁਤ ਵਧੀਆ ਚੀਜ਼ ਆ ਬਾਈ ਜੀ, ਇਹ ਵੀ ਵਰਤੋ ਤੁਸੀਂ। ਫਿਰ ਆਪਣੇ ਕੋਲੇ ਅਦਰਕ ਦਾ ਮੁਰੱਬਾ ਹੁੰਦਾ ਜੀ, ਇਹ ਬਾਈ ਅਟੈਕ ਨੂੰ ਰੋਕਦਾ ਗਾ। ਇਹ ਬਹੁਤ ਵਧੀਆ ਚੀਜ਼ ਆ ਬਾਈ ਜੀ, ਇਹ ਵੀ ਬਹੁਤ ਸਿਹਤ ਲਈ ਚੰਗੀ ਚੀਜ਼ ਹੈ। ਸਭ ਤੋਂ ਇਹ ਆਪਣੇ ਵੈਸੇ ਪੁਰਾਣੀਆਂ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਬਾਈ।
ਤੇ ਇਹ ਬਾਈ ਨਵਾਂ ਆਇਆ ਬਾਈ ਆਪਣੇ?
ਹੁਣ ਆਪਾਂ ਨਾ ਜਿਹੜੀਆਂ ਨਵੀਆਂ ਵੀਡੀਓ ਦੇ ਵਿੱਚ ਇਹ ਅੱਜ ਆਪਾਂ ਵੀਡੀਓ ਅਪਲੋਡ ਕੀਤੀ ਹੈਗੀ, ਇਹਦੇ ਵਿੱਚ ਆਪਾਂ ਬੀ ਪੋਲਣ ਬਾਰੇ ਤੇ ਸਰੋਂ ਦੇ ਸ਼ਹਿਦ ਬਾਰੇ ਵੱਧ ਦੱਸਿਆ ਹੈਗਾ ਵੀ ਜਿਹੜਾ ਮਨਾਂ ਦੇ ਵਿੱਚ ਵਹਿਮ ਹੁੰਦਾ ਨਾ ਵੀ ਇਹ ਜੰਮ ਜਾਂਦਾ ਵੀ ਖੰਡ ਹੈ, ਇਹ ਬਾਈ ਇਸ ਤਰ੍ਹਾਂ ਜੰਮ ਜਾਂਦਾ।
ਠੀਕ ਆ ਬਾਈ। ਠੀਕ ਆ ਬਾਈ। ਜੰਮ ਜਾਂਦਾ।
ਆਹ ਦੇਖੋ ਜਿਵੇਂ ਦੇਸੀ ਘਿਓ ਆਪਣਾ ਇਸ ਤਰ੍ਹਾਂ ਦਾ ਸ਼ਹਿਦ ਬਣ ਜੂਗਾ ਇਹ। ਪਰ ਖਾਓ, ਇਹ ਸਾਰਾ USA ਜਾਂਦਾ ਬਾਈ ਜੀ, ਆਪਣੇ ਐਕਸਪੋਰਟ ਇੱਥੇ ਨਹੀਂ ਇੰਡੀਆ ਦੇ ਵਿੱਚ ਹੁੰਦਾ। ਕਾਰਨ ਕੀ ਹੈ, ਮਨਾਂ ਦੇ ਵਿੱਚ ਵਹਿਮ ਹੁੰਦਾ ਵੀ ਇਹ ਖੰਡ ਹੈ ਜੀ।
ਖੰਡ ਆ, ਹਾਂ।
ਇਹ ਖੰਡ ਨਹੀਂ ਹੈ ਬਾਈ ਜੀ, ਇਹਦਾ ਜੰਮਣਾ ਇੱਕ ਗੁਣ ਹੈਗਾ। ਆਹ ਦੇਖੋ ਹੁਣ ਇਹ ਸਰੋਂ ਦੇ, ਇਹ ਘੱਟੋ ਘੱਟ 8-10 ਦਿਨ ਪੁਰਾਣਾ ਸ਼ਹਿਦ ਆ ਜੀ। ਆਹ ਪਹਿਲਾਂ ਦਾ ਸ਼ਹਿਦ ਆ ਸਾਡਾ ਪਿਛਲੇ ਸਾਲ ਦਾ, ਆਹ ਹੁਣ ਕੱਢਿਆ, ਇਹ ਜੰਮ ਜੂਗਾ। ਇਹ ਹੁਣ ਲਿਕੁਇਡ ਆ ਜੀ, ਇਹ ਜੰਮ ਜੂ 8-10 ਦਿਨਾਂ ਤੱਕ। ਕੁਛ ਸ਼ਹਿਦ ਨਹੀਂ ਵੀ ਜੰਮਦੇ, ਵਹਿਮ ਨਾ ਕਰਿਆ ਕਰੋ ਬਾਈ।
ਠੀਕ ਆ ਬਾਈ।
ਪਰ ਸ਼ਹਿਦ ਵੀ ਜਦੋਂ ਤੁਸੀਂ ਖਰੀਦਣਾ ਕਿਸੇ ਬੀ ਕੀਪਰ ਤੋਂ ਹੀ ਖਰੀਦੋ, ਜਿਹੜਾ ਕਿ ਆਪਣੇ ਵਿੱਚ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਹੋ ਰਹੀ ਹੈ, ਸੀਰਫ ਪੈ ਰਹੀ ਹੈ ਸ਼ਹਿਦ ਦੇ ਨਾਂ ਤੇ। ਇੱਕ ਨਾ ਇੱਕ ਆਪਣੇ ਸ਼ਹਿਦ ਨੂੰ ਤਾਂ ਸਾਡੇ ਨੂੰ ਤੜਕਾ ਹੀ ਲੱਗਦਾ ਜੀ, ਜਿਵੇਂ ਆਪਾਂ ਸਬਜ਼ੀ ਨੂੰ ਲਾਉਣੇ ਆ। ਜੇ ਸ਼ਹਿਦ ਖਰੀਦੋਗੇ ਤਾਂ ਬੀ ਕੀਪਰ ਤੋਂ ਹੀ ਖਰੀਦੋ, ਸਭ ਤੋਂ ਵਧੀਆ ਚੀਜ਼ ਦੇਊ, ਰੇਟ ਵੀ ਘੱਟ ਹੋਊਗਾ। ਤੁਸੀਂ ਆਪਣੇ ਤੇ ਇੱਕ ਆਪਾਂ ਹੋਰ ਦੱਸ ਦਈਏ ਬਾਈ ਜੀ, ਆਪਾਂ ਸਟਾਲ ਮਾਘੀ ਦੇ ਮੇਲੇ ਤੇ ਤਲਵੰਡੀ ਸਾਬੋ ਵੀ ਲਾਵਾਂਗੇ ਏ ਗੇਟ ਕੋਲੇ ਜੀ, ਉੱਥੇ ਆਪਣੀ ਸਟਾਲ ਹੋਊਗੀ। ਜੇ ਕਿਸੇ ਭੈਣ ਭਰਾ ਨੂੰ ਚੀਜ਼ ਦੀ ਲੋੜ ਹੋਈ ਉੱਥੋਂ ਵੀ ਆਪਾਂ ਤੋਂ ਲਿਜਾ ਸਕਦਾ 14 ਤਰੀਕ ਨੂੰ ਮਾਘੀ ਵਾਲੇ ਦਿਨ ਜੀ। ਠੀਕ ਆ ਬਾਈ ਜੀ। ਜੇ ਤੁਸੀਂ ਕੋਰੀਅਰ ਵੀ ਆਪਾਂ ਕਰ ਦਿੰਨੇ ਆ, ਕੋਰੀਅਰ ਦਾ ਖਰਚਾ ਅਲੱਗ ਲੱਗੂਗਾ। ਕਿਸੇ ਵੀ ਪਾਸੇ ਤੁਸੀਂ ਮੰਗਾਉਣਾ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਬਾਹਰ ਵੀ ਆਪਾਂ ਭੇਜ ਦਾਂਗੇ ਬਾਈ ਜੀ। ਠੀਕ ਆ, ਉਹਦਾ ਕੋਰੀਅਰ ਦਾ ਅਲੱਗ ਲੱਗੂਗਾ ਖਰਚਾ। ਚੀਜ਼ ਮੰਗਾਓ ਆਪਾਂ ਤੋਂ। ਤੇ ਫੋਨ ਨੰਬਰ ਆ ਜੀ ਆਪਣਾ 9914176159, ਪਿੰਡ ਲੇਲੇ ਵਾਲਾ। ਜੇ ਕੋਈ ਨੇੜੇ ਦਾ ਕੋਈ ਆਪਣੇ ਪਿੰਡਾਂ ਦਾ ਕੋਈ ਘਰੋਂ ਵੀ ਚੀਜ਼ ਲਿਜਾ ਸਕਦਾ ਜੀ, ਆਪਣੇ ਘਰੋਂ ਵੀ ਚੀਜ਼ ਮਿਲ ਜੂ। ਠੀਕ ਹੈ ਬਾਈ।
ਠੀਕ ਆ ਬਾਈ ਜੀ। ਤੇ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਨਾ, ਤੇ ਬਾਈ ਨੂੰ ਇੱਕ ਵਾਰੀ ਸੇਵਾ ਦਾ ਜ਼ਰੂਰ ਮੌਕਾ ਦਿਓ, ਥੋੜਾ ਲੈ ਜਾਓ, ਕੇਰਾਂ ਤੁਸੀਂ ਟਰਾਈ ਕਰੋ, ਉਦੋਂ ਬਾਅਦ ਤੁਸੀਂ ਆਪ ਹੀ ਆਓਗੇ ਬਾਈ ਕੋਲੇ।
ਹਾਂਜੀ ਬਾਈ।
ਤੇ ਬਹੁਤ ਹੀ ਵਧੀਆ ਜਿਹੜਾ ਸ਼ਹਿਦ ਹੈ ਬਾਈ। ਬਾਈ ਦੀ ਆਪਾਂ ਇਹ ਤੋਂ ਪਹਿਲਾਂ ਜਿਹੜੀ ਵੀਡੀਓ ਕਰੀ ਸੀ ਨਾ, ਉਹਦੇ ਵਿੱਚ ਆਪਾਂ ਥੋੜਾ ਜਿਹੜਾ ਸ਼ਹਿਦ ਲੈ ਕੇ ਗਏ ਸੀ ਘਰ ਵਾਸਤੇ, ਤੇ ਆਪਾਂ ਨੂੰ ਜਿਹੜਾ ਬਾਈ ਦਾ ਸ਼ਹਿਦ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਲੱਗਿਆ ਬਾਈ ਦਾ। ਤੇ ਆਪਾਂ ਦੂਜੀ ਵਾਰ ਆਏ ਆ ਬਾਈ ਕੋਲੇ, ਤੇ ਇਹ ਗੇਟ ਕੋਲੇ ਜਿਹੜੀ ਸਟਾਲ ਲੱਗੂਗੀ ਬਾਈ ਦੀ ਤਲਵੰਡੀ ਸਾਬੋ ਬਾਈ।
ਹਾਂਜੀ ਬਾਈ, ਮਾਘੀ ਵਾਲੇ ਦਿਨ 14 ਤਰੀਕ ਨੂੰ ਬਾਈ ਜੀ। ਠੀਕ ਆ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।